ਮੇਰਾ ਨਾਮ ਤਰਨੁਨ ਗੁਪਤਾ ਜੀ ਇਸਲਾਮਾਬਾਦ ਜੀ ਕੀ ਨੁਕਸਾਨ ਹੋਇਆ ਹੈ ਕਿ ਕੀ ਗੱਲਬਾਤ ਹੋਈ ਸਰ ਨੁਕਸਾਨ ਕਾਫੀ ਜ਼ਿਆਦਾ ਹੋਇਆ ਜੀ ਮਾਲ ਕਾਫੀ ਗਨਾਈਟ ਦੇ ਪੀਸਸ ਟੁੱਟ ਗਏ ਫਿਰ ਆਪਣਾ ਸ਼ੈੱਡ ਦਾ ਕਾਫੀ ਨੁਕਸਾਨ ਹੋਇਆ ਜੀ ਤੇ ਇਹ ਸਰ ਕਈ ਵਾਰ ਕੰਪਲੇਂਟ ਪਾ ਚੁੱਕੇ ਹੈ ਕਿ ਇੱਥੇ ਬੜੇ ਖਤਨਾਕ ਹੋਏ ਪਏ ਐ ਦਰਖਤ ਦੋ ਤਿੰਨ ਵਾਰ ਰਿਟਰਨ ਕੰਪਲੀਟ ਵੀ ਦੇ ਚੁੱਕੇ ਹੈ ਜੀ ਇਹ ਮਤਲਬ ਕਿ ਕਮੇਟੀ ਉਹ ਜਿੰਨਾ ਟੁੱਟਦਾ ਹੈਗਾ ਉਹ ਪੀਸ ਦੇਖਣ ਆਂਦੇ ਆ ਨੁਕਸਾਨ ਹੋਣ ਤੋਂ ਬਾਅਦ ਪਤਾ ਚੱਲਦਾ ਕਿ ਇੰਨਾ ਹੋਇਆ ਜੀ ਉਹਨੂੰ ਚੱਕਣ ਆਂਦੇ ਬਸ ਅਜੇ ਇੱਕ ਵੀਕ ਪਹਿਲਾਂ ਹੀ ਇਹਨਾਂ ਨੂੰ ਰਿਟਨ ਕੰਪਲੇਨਟ ਕੀਤੀ ਇੱਥੇ ਆਏ ਸਿਰਫ ਕਰਕੇ ਕੁਝ ਨਹੀਂ ਗਿਆ ਸਿਰਫ ਪੱਤੇ ਪੁੱਤੇ ਸਾਈਡਾਂ ਤੋਂ ਲਾ ਲੂ ਕੇ ਚਲੇ ਗਏ ਜੀ ਕੋਈ ਕੰਪਲੇਨ ਨਹੀਂ ਕੰਪਲੇਨ ਰਹੀ ਸੀ ਕਿ ਜਿਹੜੇ ਦਰਖਤ ਟੁੱਟਦੇ ਆ ਜਾਂ ਜਿਹੜੇ ਜਿਨ੍ਹਾਂ ਦੇ ਡਾਣੇ ਆ ਇਧਰ ਨੂੰ ਦੁਕਾਨਵਾਲ ਨੂੰ ਹੋਏ ਆ ਉਹ ਸਿਰਫ ਉਹ ਵੱਡਾ ਆਂਦੀ ਕਹਿ ਰਹੇ ਆ ਇਹ ਹੁੰਦੇ ਨਹੀਂ ਆ ਜੀ ਇਹ ਸਾਰੇ ਦੁਕਾਨਦਾਰਾਂ ਨੂੰ ਦਿੱਤੀ ਗਈ ਸੀ ਸਾਡੇ ਵੱਲੋਂ ਸਰ ਅਸੀਂ ਫੋਰੈਸਟ ਡਿਪਾਰਟਮੈਂਟ ਦਿੱਤੀ ਸੀ ਜੀ ਅੱਛਾ ਜੀ ਈਆਪੂ ਸਾਹਿਬ ਨੇ ਫੇ ਉਹ ਕਹਿੰਦੇ ਸੀ ਕਮੇਟੀ ਵੱਲ ਦੇ ਕਰਨਗੇ ਜੀ ਅੱਛਾ ਜੀ ਕਮੇਟੀ ਵਾਲੇ ਜਾਂਦੇ ਕਹਿੰਦੇ ਕਿ ਅਸੀਂ ਐਡੇ ਵੱਡੇ ਦਰਖਤਾਂ ਨੂੰ ਨਹੀਂ ਕੁਝ ਕਰ ਸਕਦੇ ਜੀ ਇਹ ਹੁੰਦਾ ਇਹ ਸਾਨੂੰ ਇਹ ਨਹੀਂ ਪਤਾ ਕਿ ਕਿਹੜੇ ਮਹਿਕਮੇ ਨਾਲ ਗੱਲ ਕਰਨੀ ਚਾਹੀਦੀ ਇਸ ਟਾਪਿਕ ਤੇ ਰਿਟਨ ਚ ਕੰਪਲੇਂਟ ਦੇ ਰਿਟਨ ਚ ਵੀ ਕੰਪਲੇਂਟ ਹੋਈ ਹੋਈ ਹੈ ਜੀ ਕਮੇਟੀ ਵਾਲਿਆਂ ਦਾ ਕੀ ਕਹਿਣਾ ਥੋੜਾ ਕਮੇਟੀ ਵਾਲੇ ਇਹ ਕਹਿ ਰਹੇ ਜੀ ਕਿ ਇਹ ਦਰਖਤ ਬੜੇ ਹੈਗੇ ਜੀ ਇਹਨੂੰ ਸਿਰਫ ਜਿਹੜੇ ਹੈਗੇ ਟਾਣੇ ਥੋੜੇ ਮੋਟੇ ਅਸੀਂ ਕੱਟ ਸਕਦੇ ਹਾਂ ਜਿਆਦਾ ਸਾਡੇ ਕੋਲ ਹੈ ਨਹੀਂਗੇ ਸਰ ਕਾਫੀ ਨੁਕਸਾਨ ਹੋਇਆ ਜੀ ਸਾਡੇ ਗੇਟ ਦਾ ਮਤਲਬ ਕਿ ਫਰੰਟ ਸ਼ੈੱਡ ਦਾ ਉੱਪਰਲੇ ਫਰਸਟ ਫਲੋਰ ਦੇ ਸ਼ੈੱਡ ਦਾ ਕਾਫੀ ਹੱਦ ਤੱਕ ਨੁਕਸਾਨ ਹੋ ਗਿਆ ਜੀ ਥੱਲੇ ਗ੍ਰੇਨਾਈਟ ਸਾਰਾ ਟੁੱਟ ਗਿਆ ਗ੍ਰੇਨਾਈਟ ਦੇ ਪੀਸ ਬਹੁਤ ਟੁੱਟ ਇਹ ਗੱਲ ਕਰੀਏ ਪ੍ਰਸ਼ਾਸਨ ਦੀ ਤਾਂ ਐਪਲੀਕੇਸ਼ਨਾਂ ਦੇਣ ਤੋਂ ਬਾਅਦ ਵੀ ਜਿਹੜਾ ਕੰਮ ਨਹੀਂ ਹੋ ਰਿਹਾ ਨਹੀਂ ਪ੍ਰੋਪਰ ਕੰਮ ਨਹੀਂ ਹੋ ਰਿਹਾ ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸਰ ਸਾਡਾ ਮਤਲਬ ਕੀ ਇਹਦਾ ਕੁਝ ਹੱਲ ਹੋਵੇ ਕਿ ਅੱਗੇ ਤਾਂ ਫਰਦਰ ਕੋ ਨੁਕਸਾਨ ਨਾ ਹੋਵੇ ਇਹ ਤਾਂ ਰਾਤ ਨੂੰ ਸੀ ਕੋਈ ਜਾਨ ਮਾਲ ਦੀ ਨੁਕਸਾਨ ਹੋ ਜਾਂਦਾ ਫਿਰ ਇਹੀ ਦਿਨ ਦੇ ਟਾਈਮ ਹੁੰਦਾ ਕੋਈ ਬਾਇਚਾਂਸ ਕੋ ਆਈਂਦਾ ਹੋਏ ਪਿਛਲੇ 2 ਕੁ ਮਹੀਨੇ ਦੀ ਗੱਲ ਹੈਗੀ ਹੈ ਇਹ ਕਸਟਮਰ ਦੁਕਾਨ ਦੇ ਅੰਦਰ ਬੜਦਾ ਪੇਸ਼ ਤਾਣਾ نیچے ਕਿਉਂ ਗਿਆ ਜੀ ਉਹ ਤਾਂ ਸ਼ੂਰ ਕਰੋ 5 2 ਮਿੰਟ ਦਾ ਸਿਰਫ ਫਰਕ ਪਿਆ ਜੀ ਤਾਣਾ ਬਹੁਤ ਵੱਡਾ ਸੀ ਜੇ ਕਿਸੇ ਕਸਟਮਰ ਦੇ ਉੱਪਰ ਗਿਰ ਜਾਂਦਾ ਜੇ ਕੋਈ ਸਾਡੇ ਗਲ ਕੁਦਰਤੀ ਕੋਈ ਬੰਦਾ ਉੱਪਰ ਨੀਚੇ ਆਈਵੇ ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਕਹਿੰਦੇ ਕਿ ਮੰਗ ਕਰਦੇ ਹਾਂ ਕਿ ਟਾਣੇ ਟੁੱਟਨੇ ਚਾਹੀਦੇ ਜਿਹੜੇ ਮਨ ਕੀ ਖਤਰਨਾਕ ਹੋਏ ਪਏ ਦਰਖਤ ਉਹਨੇ ਵੱਲ ਦੇਖਣਾ ਚਾਹੀਦਾ ਇਹਨਾਂ ਨੂੰ ਇਹ ਨਹੀਂ ਕਿ ਨੁਕਸਾਨ ਹੋਣ ਤੋਂ ਬਾਅਦ ਦੇਖਿਆ ਜਾਵੇ ਉਸ ਤੋਂ ਪਹਿਲੇ ਜੇ ਕੀਤਾ ਜਾਵੇ ਤਾਂ ਬਹੁਤ ਮਿਹਰਬਾਨੀ ਹੈ ਜੀ ਹਾਂ ਜੀ ਕਿਹਨਾ ਜੀ ਮੇਰਾ ਨਾਮ ਹੈਗਾ ਜੀ ਪ੍ਰਮੋਦ ਕੁਮਾਰ ਰੰਦੇਵ ਮਾਰਬਲ ਆਪਣੀ ਨੈਕਸਟ ਥੋਰ ਹੈਗਾ ਜੀ ਗੁਪਤਾਜੀ ਦੇ ਬਿਲਕੁਲ ਨੈਕਸਟ ਥੋਰ ਆਪਣੀ ਦੁਕਾਨ ਹੈ ਲਾਸਟ ਵੀਕ ਸਰਦੀ ਅਸੀਂ ਰਿਟਰਨ ਕੰਪਲੇਂਟ ਦਿੱਤੀ ਸੀ ਡੀਐਫਓ ਸਾਹਿਬ ਨੂੰ ਬਾਕਾਇਦਾ ਰਿਟਰਨ ਕੰਪਲੇਂਟ ਦਿੱਤੀ ਉਹਨਾਂ ਨੇ ਸਾਨੂੰ ਮੈਸੇਜ ਵੀ ਆਇਆ ਕਿ ਤੁਹਾਨੂੰ ਨਗਰ ਨਿਗਮ ਵਾਲੇ ਆ ਕੇ ਸਾਰਾ ਇਹ ਕਰਕੇ ਜਾਣਗੇ ਉਹ ਇੱਥੇ ਆਏ ਉਹਨਾਂ ਨੂੰ ਬੁਲਾਇਆ ਬੁਲਾ ਕੇ ਕੁਝ ਨਹੀਂ ਉਹਨਾਂ ਨੇ ਕੀਤਾ ਕੋਈ ਇਹਨਾਂ ਨੇ 1 ਰੁਪਿਆ ਦਾ ਵੀ ਕੰਮ ਨਹੀਂ ਕੀਤਾ ਜਿਹੜਾ ਵੀ ਕੀਤਾ ਮਾੜੇ ਮੋٹے ਪੱਤੇ ਪੁੱਤੇ ਲਾ ਕੇ ਸਾਈਡਾਂ ਤੇ ਚਲੇ ਗਿਆ ਜੀ ਆਣ ਕੇ ਸਾਨੂੰ ਇਹਨਾਂ ਜਰੂਰ ਕਹਿ ਗਿਆ ਜੀ ਇੱਥੇ ਕ੍ਰੇਨ ਮਂਗਾਓ ਜੀ ਹੈ ਕ੍ਰੇਨ ਕ੍ਰੇਨ ਅਸੀਂ ਆਪ ਆਪ ਮਂਗਾਈਏ ਤੇ ਉਹ ਤਾਂ ਉਹ ਤਾਂ ਉਹ ਤਾਂ ਇਹਨਾਂ ਦਾ ਤਾਂ ਕੋਈ ਪਰਪਸ ਹੀ ਨਹੀਂ ਰਿਹਾ ਜੀ ਇਹ ਤਾਂ ਇਹਨਾਂ ਨੂੰ ਚਾਹੀਦਾ ਕਿ ਉਹ ਆਪਣੇ ਬੰਦੇ ਭੇਜਣ ਆਪਣੇ ਤਰੀਕੇ ਦੇ ਨਾਲ ਜੇ ਇਹਨੂੰ ਕਟਾਏ ਜਾਣ ਜਿਹੜਾ ਨੁਕਸਾਨ ਨਾ ਹੋਵੇ ਪਿਛਲੀ ਵਾਰੀ ਦਰਖਤ ਦਾਣੇ ਜਿਹੜੇ ਹਮੇਸ਼ਾ ਉੱਥੇ ਡਿੱਗਦੇ ਪਏ ਆ ਐਡੇ ਵੱਡੇ ਸ਼ੀਸ਼ੇ ਲੱਗੇ ਦੁਕਾਨਾਂ ਦੇ ਅੱਗੇ ਗ੍ਰੇਨਾਈਟ ਪਏ ਆ ਇਹਦਾ ਸਾਰਾ ਨੁਕਸਾਨ ਦਾ ਕੌਣ ਜ਼ਿੰਮੇਵਾਰ ਹੈ ਜੀ ਇਹ ਤਾਂ ਸਿਰਫ ਇੱਥੇ ਆਂਦੇ ਆ ਫਾਰਮੈਲਟੀ ਕੀਤੀ ਫਾਰਮੈਲਟੀ ਕਰਨ ਤੋਂ ਬਾਅਦ ਵਾਪਸ ਚਲੇ ਗਏ ਜੀ ਐ ਫੋਟੋਆਂ ਸ਼ੂਟ ਕਰ ਲੈਂਦੇ ਆ ਕੋਲ ਖੜੋ ਜੀ ਤੁਹਾਡੀ ਫੋਟੋ ਕੀਤੀ ਆ ਫੋਟੋ ਕਰਕੇ ਜਾ ਕੇ ਮੀਡੀਆ 'ਚ ਪਾਤਾ ਜੀ ਆ ਦੇਖੋ ਅਸੀਂ ਪੱਤੇ ਲਾ ਕੇ ਆ ਗਏ ਆ ਇਹ ਤੋਂ ਇਲਾਵਾ ਇੱਥੇ ਕੋਈ ਪ੍ਰੋਪਰ ਕੋਈ ਪ੍ਰਸ਼ਾਸਨ ਦਾ ਕੋਈ ਕੁਝ ਨਹੀਂ ਕੋਈ ਕਰ ਰਿਹਾ ਜੀ ਇਹ ਤਾਂ ਸਿਰਫ ਇੱਕ ਨਾ ਅਫਸ਼ੋਸ਼ੇबाजी ਹੁੰਦੀ ਆ ਕਿ ਦੇਖੋ ਜੀ ਫੋਟੋ ਮਾਰ ਖਿਚਾ ਲਓ ਦਰਖਤ ਦੇ ਨਾਲ ਖੜ ਕੇ ਫੋਟੋ ਮਾਰ ਖਿਚਾ ਲਓ ਤੇ ਬਸ ਇਹ ਕੰਮ ਕਰਾ ਲਓ ਬਾਕੀ ਤੁਹਾਡੇ ਸਾਹਮਣੇ ਦੇਖ ਲਓ ਅੱਜ ਕਿੰਨੀ ਹਵਾ ਚੱਲੀ ਹੈ ਨੁਕਸਾਨ ਆ ਪੂਰਾ ਦਾ ਪੂਰਾ ਦਰਖਤ ਦੁਕਾਨ ਦੇ ਅੱਗੇ ਢੇਗ ਪਿਆ ਇਹ ਮੇਰੇ ਖਿਆਲ ਘੱਟੋ ਘੱਟ 50-60 ਹਜ਼ਾਰ ਰੁਪਏ ਦਾ ਨੁਕਸਾਨ ਹੈ ਇਹਦਾ ਕੋਈ ਜ਼ਿੰਮੇਵਾਰ ਨਹੀਂ ਕੋਈ ਵਾਲੀ ਵਾਰਤ ਨਹੀਂ ਨਾ ਇਹਦਾ ਕਮੇਟੀ ਜ਼ਿੰਮੇਵਾਰ ਹੈ ਨਾ ਇਹਦਾ ਡੀਐਫਓ ਸਾਹਿਬ ਨਾ ਜਿੰਨੂੰ ਮਰਜ਼ੀ ਤੁਸੀਂ ਕਹਿ ਲਓ ਕਿਸੇ ਨੂੰ ਕਹੋ ਕਿ ਨੁਕਸਾਨ ਕੋਹ ਟੈਕਸ ਵਾਈਜ਼ ਟੈਕਸ ਦੇਣ ਨੂੰ ਇੱਕ ਦਿਨ ਦਾ ਵੀ ਲੇਟ ਹੋ ਜੇ ਪੈਨਲਟੀਆਂ ਨਾਲ ਅਸੀਂ ਪੇ ਕਰਦੇ ਆ ਤੁਸੀਂ ਇਹ ਦੇਖੋ ਨਾ ਇਹਦਾ ਇਹਦਾ ਹੈ ਕਿ ਹੁਣ ਜ਼ਿੰਮੇਵਾਰ ਕੌਣ ਹੈ ਅਸੀਂ ਇਹਦੇ ਵਿੱਚ ਕੀ ਕਰੀਏ ਅਸੀਂ ਕੀ ਕਰ ਸਕਦੇ ਆ ਇਹਦੇ ਵਿੱਚ ਅੱਜ ਤਾਂ ਸਿਰਫ ਕੰਪਲੇਨਟ ਕਰ ਸਕਦੇ ਆ ਪ੍ਰਸ਼ਾਸਨ ਨੂੰ ਕੰਪਲੇਨਟ ਕਰ ਸਕਦੇ ਆ ਪ੍ਰਸ਼ਾਸਨ ਸਾਡੀ ਸੁਣਦਾ ਹੀ ਕੋਈ ਨਹੀਂ ਕੋਈ ਇੱਥੇ ਸਿਰਫ ਜਿਹੜਾ ਆਪਣਾ ਬਸ ਇੱਕ ਦੂਜੇ ਦਾ ਰਾਜਨੀਤੀ ਕਿੱਦਾਂ ਜੀ ਬਸ ਉਹ ਚਮਕਾਉਣ ਦੇ ਚੱਕਰ ਦੇ ਵਿੱਚ ਇੱਕ ਦੂਜੇ ਦੀਆਂ ਫੋਟੋਆਂ ਲਾਈਆਂ ਟੈਕਸਾਂ ਲਾਈਆਂ ਉਹਦੇ ਤੇ ਕੰਮ ਹੋ ਰਿਹਾ ਜੀ ਬਸ ਇਹ ਤੋਂ ਜ਼ਿਆਦਾ ਇਲਾਵਾ ਹੋਰ ਕੋਈ ਕੋਈ ਕੰਮ ਨਹੀਂ ਹੋ ਰਿਹਾ ਜੀ ਕੋਈ ਕੰਮ ਵੀ ਜਿਹੜਾ ਤੁਸੀਂ ਕਹਿ ਸਕਦੇ ਆ ਆ ਤੁਹਾਡੇ ਸਾਹਮਣੇ ਆ ਤੁਸੀਂ ਆ ਦੇਖ ਲਓ ਕੀ ਹੋਇਆ ਕੀ ਆ ਇਹ ਤੋਂ ਇਲਾਵਾ ਤੁਸੀਂ ਕੀ ਅੰਦਾਜ਼ਾ ਲਾਓਗੇ ਕੀ ਕੰਮ ਹੋਰ ਹੋ ਰਿਹਾ ਜੇ ਇੱਕ ਦਰਖਤ ਵੀ ਨਹੀਂ ਤੁਸੀਂ ਛਾਂਗ ਸਕਦੇ ਜਿਹੜੇ ਡਾਣਾ ਹੀ ਨਹੀਂ ਤੋੜ ਸਕਦੇ ਸੁੱਕੇ ਦਰਖਤ ਦੇਖੋ ਪਿੱਛੇ 20-20 ਸਾਲ ਤੋਂ ਦਰਖਤ ਜਿਹੜੇ ਸੁੱਕੇ ਪਏ ਆ ਆਣ ਕੇ ਦੇਖੋ ਜਰਾ ਇੱਕ ਵਾਰੀ ਵੀਡੀਓ ਸ਼ੂਟ ਕਰੋ ਦੇਖੋ ਜਰਾ ਜਾ ਕੇ ਸਾਰੇ ਦਰਖਤ ਜਿਹੜੇ ਆ ਉਹ ਸੁੱਕੇ ਖੜੇ ਪਈਲੇ 10 ਸਾਲ ਤੋਂ ਇੰਨਾ ਡੇਂਜਰ ਆ ਸੜਕ ਦੇ ਉੱਤੇ ਡਿੱਗ ਜਵੇ ਕਿਸੇ ਦੇ ਉੱਤੇ ਡਿੱਗ ਜਵੇ ਕੋਈ ਕੋਈ ਸੁਣਵਾਈ ਨਹੀਂ ਕੋਈ ਪੁੱਛ ਨਹੀਂ ਕੋਈ ਇਹਦਾ ਕੋਈ ਲੈਣ ਦੇਣ ਨਹੀਂ ਜੀ ਲ ਲਾਸਟ ਵੀਕ ਲਿਗਾ ਜੀ ਸੜਕ ਦੇ ਉੱਤੇ ਲਿਗਾ ਇੱਕ ਵਾਰੀ ਤੁਸੀਂ ਆ ਕੇ ਤਾਂ ਦੇਖੋ ਜੀ ਰੰਦੇਵ ਮਾਰਮ ਸਲਾਮਾ ਬਾਦ ਤੋਂ ਲੈ ਕੇ ਤੁਸੀਂ ਉੱਥੇ ਤੱਕ ਜਾ ਕੇ ਦੇਖੋ ਕਿੰਨੇ ਦਰਖਤ ਵਿੱਚ ਸੁੱਕੇ ਪਏ ਆ ਇਹ ਮੇਰੇ ਖਿਆਲ ਅੱਜ ਜਾਂ ਕੱਲ ਤੁਸੀਂ ਦੋ ਜਿਹੜੇ ਬੰਦੇ ਉਹਨੂੰ ਧੱਕਾ ਲਾਂ ਤੇ ਢੇਗ ਪੈਣਗੇ ਦਰਖਤ ਫੇਰ ਵੀ ਕੋਈ ਕਟਰ ਨੂੰ ਤਿਆਰ ਨਹੀਂ ਜੀ ਉਹਨਾਂ ਨੂੰ ਉਹਦਾ ਕੋਈ ਸੰਤ ਕੋਈ ਸਮਾਂ ਨਹੀਂ ਜੀ ਕਿਹਨੂੰ ਕਿਹਾ ਜਾਵੇ ਕਿਹਨੂੰ ਕਿਹਾ ਜਾਵੇ ਕਿਹਨੂੰ ਕੰਪਲੇਨ ਕੀਤੀ ਜਾਵੇ ਇਹਦਾ ਕੋਈ ਹੱਲ ਨਹੀਂ ਹੋ ਰਿਹਾ ਜੀ ਇਹ ਤਾਂ ਸਿਰਫ ਅਸੀਂ ਤੁਹਾਨੂੰ ਦੱਸ ਰਹੇ ਹਾਂ ਤੁਸੀਂ ਥੋੜਾ ਮੀਡੀਆ ਵਾਲੇ ਥੋੜਾ